ਅੱਜ ਕਿਸਾਨ ਇੱਕ ਵਾਰ ਫੇਰ ਸੜਕਾਂ ਦੇ ਉੱਤੇ ਹੋਏ ਨੇ ਲੁਧਿਆਣਾ ਦੇ ਵਿੱਚ ਫਿਰੋਜ਼ਪੁਰ ਹਾਈਵੇ ਜਿਹੜਾ ਵਾ ਉਹ ਜਾਮ ਕੀਤਾ ਗਿਆ ਵਾ ਫਿਰੋਜ਼ਪੁਰ ਰੋਡ ਜਿਹੜਾ ਵਾ ਉੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਵਾ ਇੱਥੇ ਦੱਸ ਦਿੰਦੇ ਨੇ ਕਿ ਅੱਜ ਐਸਕੇਐਮ ਦੀ ਕੋਲ ਆ ਆ ਪੂਰੇ ਦੇਸ਼ ਭਰ ਦੇ ਵਿੱਚ ਡੀਸੀ ਦਫ਼ਤਰਾਂ ਦੇ ਬਾਹਰ ਧਰਨੇ ਪ੍ਰਦਰਸ਼ਨ ਦੇ ਰਹੇ ਨੇ ਤਾਂ ਗੱਲਬਾਤ ਕਰਾਂਗੇ ਕਿਸਾਨ ਆਗੂ ਸਾਹਿਬ ਜੀ ਨੇ ਨਾਲ ਦੀ ਨਾਲ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ ਸਰ ਅੱਜ ਦੇਸ਼ ਭਰ ਦੇ ਵਿੱਚ ਅੱਜ ਪ੍ਰੋਟੈਸਟ ਕਰ ਰਹੇ ਨੇ ਕਿਸਾਨ ਵਿਸ਼ੇਸ਼ ਐਸਕੇਐਮ ਦੀ ਕੋਲ ਦੇ ਉੱਤੇ ਇਹ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਕੀ ਕਹਿਣਾ ਚਾਹੂਗੇ ਅੱਜ ਮੈਂ ਚਾਲਸਾ ਨੂਰਪੁਰਾ ਜ਼ਿਲ੍ਹਾ ਪ੍ਰਧਾਨ ਬੇਗਜੇਗਤਾ ਗਰਾਹਾਂ ਅੱਜ ਜਿਹੜੇ ਜ਼ਿਲ੍ਹਾ ਪੱਧਰ ਤੇ ਪ੍ਰਦਰਸ਼ਨ ਕੀਤਾ ਜਾ ਰਹੇ ਆ ਇਹ ਐਸਕੇਮ ਭਾਰਤ ਦੇ ਵਿਦ ਸੱਦੇ ਤੇ ਆ ਇਹਦੀਆਂ ਮੁੱਖ ਮੰਗਾਂ ਦੋ ਨੇਗੀਆਂ ਪਹਿਲੀ ਮੰਗ ਹੈਗੀ ਆ ਕਿ ਧਲੇਵਾਲ ਦਾ ਦੇ ਮੰਗਾ ਮੰਨ ਕੇ ਉਹਦਾ ਜਿਹੜਾ ਹੈਗਾ ਮਰਨ ਮਰਤ ਉਕਲਵਾਇਆ ਜਾਵੇ ਦੂਸਰੀ ਗੱਲ ਹੈਗੀ ਆ ਕਿ ਜਿਹੜਾ ਕੇਂਦਰ ਸਰਕਾਰ ਨੇ ਪੰਜਾਬ ਸੂਬਾ ਸਰਕਾਰਾਂ ਨੂੰ ਖਰੜੇ ਭੇਜੇ ਆ ਮੰਗਾਂ ਦੇ ਸਵਾਲ ਦੇ ਵਿੱਚ ਕਿ ਖੁੱਲ੍ਹੀ ਮੰਡੀ ਜਿਹੜੀ ਆ ਉਹ ਹੋਣੀ ਚਾਹੀਦੀ ਆ ਸਰਕਾਰੀ ਮੰਡੀਆਂ ਬੰਦ ਕੀਤੇ ਜਾਣ ਤੇ ਉਹ ਉਹਨਾਂ ਨੂੰ ਰੱਦ ਕੀਤਾ ਜਾਵੇ ਅਗਰ ਜੇ ਸਰਕਾਰ ਉਹਨਾਂ ਨੂੰ ਰੱਦ ਨਹੀਂ ਕਰਦੀ ਤਾਂ ਕੇਂਦਰ ਸਰਕਾਰ ਦੇ ਖਿਲਾਫ ਇਹ ਵੱਡਾ ਜਿਹਾ ਜਹਾਦ ਆ ਉਹ ਐਸਕੇਮਾ ਖੋਲਣ ਜਾ ਰਿਹਾ ਜਨਾਸ਼ਰ ਇਹ ਜਿਹੜੀ ਆ ਖਾੜੇਆਂ ਨੂੰ ਵਾਪਸ ਨਹੀਂ ਲੈਂਦੀ ਜਾਂ ਰੱਦ ਨਹੀਂ ਕਰਦੀ ਉਹਨਾਂ ਚਿਰ ਇਹ ਟਰਨ ਬਾਈ ਟਰਨ ਅੱਗੇ ਇਸਨਾਰਚਨਾ ਵੱਧ ਆ ਜਾਊਗਾ ਤੇ ਅੱਜ ਅਸੀਂ ਐਸਕੇਮ ਦੇ ਸੱਦੇ ਤੇ ਜਿਲ੍ਹਾ ਲੁਹਾਨਾ ਦੇ ਡੀਹ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਆਂ ਔਰ ਪ੍ਰਦਰਸ਼ਨ ਕਰ ਦਵਾਦ ਅਸੀਂ ਰੋਸ਼ਮਯਾਰਾ ਕਰਾਂਗੇ ਤੇ ਮੰਗ ਪੱਤਰ ਦੇਵਾਂਗੇ ਤੇ ਜਿਹੜਾ ਇਹ ਖਾਡਾ ਇਹਨਾਂ ਸੁਬਾਖਾਨ ਭੇਜਿਆ ਤੇ ਉਹਦੇ ਕਾਪੀਆਂ ਨਾਲ ਸਾੜਾਂਗੇ ਇਹ ਇੱਕ ਦਿਨ ਦਾ ਧਰਨਾ ਪ੍ਰਦਰਸ਼ਨ ਹੈ ਕਿ ਅਨੁਮਿੱਥੇ ਸਮੇਂ ਲਈ ਇਹ ਧਰਨੇ ਪ੍ਰਦਰਸ਼ਨ ਦਿੱਤੇ ਜਾਣਗੇ ਇਹ ਪਹਿਲਾ ਫਹਿਲਾਲ ਇੱਕ ਦਿਨ ਦਾ ਧਰਮਾ ਧਰਨਾ ਹੈਗਾ ਤੇ ਕੱਲ ਨੂੰ 24 ਤਰੀਕ ਨੂੰ SKM ਭਾਰਤੀ ਦੁਬਾਰਾ ਫੇਰ ਮੀਟਿੰਗ ਹੋ ਰਹੀ ਆ ਜਿਹਦੇ ਵਿੱਚ ਸਰਪੰਚ ਸਿੰਘ ਪੰਦੇਰ ਹੋਣੀ ਵੀ ਸ਼ਾਮਲ ਆ ਤੇ ਦੁਬਾਰਾ ਫੇਰ ਆਣੇ ਦੀ ਤਿਆਰ ਕਰਕੇ ਅਗੋਂ ਪਰਾਂ ਦਿੱਤਾ ਜਾਊਗਾ ਲੇ ਕਿਸਾਨ ਨੇ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਇਸ ਵਕਤ ਧਰਨਾ ਪ੍ਰਦਰਸ਼ਨ ਦੇ ਰਹੇ ਨੇ ਸੜਕ ਦੇ ਉੱਤੇ ਬੈਠੇ ਹੋਏ ਨੇ ਹਾਈਵੇ ਜਿਹੜਾ ਵਾ ਬੰਦ ਕੀਤਾ ਆ ਵਾ ਤਾਂ ਮੰਗ ਹੈਗੀ ਆ ਕਿ ਜੋ ਕੇਂਦਰ ਸਰਕਾਰ ਉਹਨਾਂ ਦੀ ਮੰਗਾਂ ਨਹੀਂ ਮਾਰ ਰਹੀ ਉਹ ਮੰਗਾਂ ਨੂੰ ਪੂਰਾ ਕੀਤਾ ਜਾਵੇ ਕੁਝ ਹੋਰ ਕਿਸਾਨ ਅੱਗ ਵੀ ਸਾਡੇ ਨਾਲ ਮੌਜੂਦ ਹਨ ਉਹਨਾਂ ਨੂੰ ਵੀ ਅਸੀਂ ਗੱਲਬਾਤ ਕਰਾਂਗੇ ਸਰ ਅੱਜ ਐਸ ਕੇਐਮ ਦੀ ਕੋਲ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਅੱਜ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ ਮੁੱਖ ਮੰਗ ਨੂੰ ਕਿਹੜਾ ਕਿਹੜੀ ਮੁੱਖ ਮੰਗ ਰੱਖੀ ਗਈ ਹੈ ਢੱਲੋ ਹਾਂਜੀ ਅਸੀਂ ਕੀ ਕਹਿਣਾ ਚਾਹੁੰਗੇ ਕਿਹੜੀ ਮੁੱਖ ਮੰਗ ਨੂੰ ਲੈ ਕੇ ਅੱਜ ਧਰਨੇ ਪ੍ਰਦਰਸ਼ਨ ਅੱਜ ਦਾ ਜਿਹੜਾ ਧਰਨਾ ਅਸੀਂ ਕਰ ਰਹੇ ਆ ਇਸ ਭਾਰਤ ਸਰਕਾਰ ਦੇ ਅਗੇਸਟ ਔਰ ਜਿਹੜੀਆਂ ਅਸੀਂ ਮੋਰਚਾ ਛੱਡ ਕੇ ਆਏ ਸੀ ਜੋ ਜੋ ਪਹਿਲਾਂ ਬਾਈ ਦੇ 21 ਦੇ ਵਿੱਚ ਖਤਮ ਕਰਕੇ ਆਏ ਸੀ ਉਹਦੀ ਦੁਬਾਰਾ ਸ਼ੁਰੂਆਤ ਆ ਚਾਹੀਏ ਕਿਉਂਕਿ ਸਰਕਾਰ ਨੇ ਜਿਹੜੇ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਤਾਂ ਮੁਖਰੀ ਆ ਔਰ ਉਹਦੇ ਤਾਂ ਜਿਹੜੀ ਨਵੀਂ ਨੀਤੀ ਆਈ ਆ ਖੇਤੀ ਦੀ ਮੰਡੀ ਤੋੜਨ ਦੀ ਨੀਤੀ ਆਈ ਆ ਉਹਦੇ ਖਿਲਾਫ ਅ ਜਨਰਲ ਦੇ ਰਹੇ ਅਸੀਂ ਦੇ ਸਾਡਾ ਕਿੰਨੀ ਦੁਬਾਰਾ ਫਿਰ ਕੁਝ ਕਰੂਗੇ ਦਿੱਲੀ ਧਰਨੇ ਹੋਏਗਾ ਦੁਬਾਰਾ ਉਸ ਤਰ੍ਹਾਂ ਹੀ ਚੱਲੇਗਾ ਅੱਜ ਤੋਂ ਤਿਆਰੀ ਕੀਤੀ ਅੱਜ ਤੋਂ ਤਿਆਰੀ ਪਹਿਲਾਂ ਇਹ ਐਕਸ਼ਨ ਆ ਔਰ ਦਿੱਲੀ ਧਰਨੇ ਦੀ ਤਿਆਰੀ ਜਿਵੇਂ ਉਸ ਦਾ ਐਕਸ਼ਨ ਕਰਨ ਦੀ ਤਿਆਰੀ ਆ ਹੁਣ ਇਸ ਕੇਮ ਵੱਲੋਂ ਇਸ ਕੇਮ ਦਾ ਬੋਲ ਬਿਲਕੁਲ ਐਸ ਕੇਮ ਬਲੋ ਇਹ ਕੋਲ ਦਿੱਤੀ ਗਈ ਹੈ ਇੱਕ ਦਿਨ ਦਾ ਹੈ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਨਾਲ ਦੀ ਨਾਲ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਤਾਂ ਵੱਡੀ ਗਿਣਤੀ ਦੇ ਵਿੱਚ ਜੋ ਕਿਸਾਨ ਨੇ ਇਸ ਵਕਤ ਲੁਧਿਆਣਾ ਫਰੋਹਪੁਰ ਰੋਡ ਜੋ ਹੈਗਾ ਵਾ ਉਸ ਰੋਡ ਦੇ ਉੱਤੇ ਧਰਨਾ ਪ੍ਰਦਰਸ਼ਨ ਦੇ ਰਹੇ ਨੇ ਤਾਂ ਜੋ ਉਹਨਾਂ ਦੀਆਂ ਮੰਗਾਂ ਨੇ ਉਹ ਕਹਿ ਰਹੇ ਨੇ ਕਿ ਸਰਕਾਰ ਵੱਲੋਂ ਜੋ ਮੰਗਾਂ ਨੇ ਉਹ ਅਗਰ ਨਹੀਂ ਮੰਨੀਆਂ ਗਈਆਂ ਤਾਂ ਦਿੱਲੀ ਇੱਕ ਵਾਰ ਫੇਰ ਕੂਚ ਕਰਾਂਗੇ ਦਿੱਲੀ ਦੇ ਉੱਤੇ ਜਾ ਕੇ ਇੱਕ ਵਾਰ ਫੇਰ ਧਰਨੇ ਪ੍ਰਦਰਸ਼ਨ ਕਰਾਂਗੇ ਤਾਂ ਡੱਲੇਵਾਲ ਦੀ ਜ਼ਿਹਤ ਨੂੰ ਲੈ ਕੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ ਕਿ ਜੋ ਮਰਨ ਵਰਤ ਨੇ ਉਹਨਾਂ ਦਾ ਮਰਤ ਮਰਤ ਜਿਹੜਾ ਵਾ ਉਹ ਤੋੜਾਇਆ ਜਾਵੇ ਤਹ ਕਿਸਾਨ ਆਗੂ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇਸ ਵਕਤ ਪੂਰੇ ਦੇਸ਼ ਦੇ ਵਿੱਚ ਸੜਕਾਂ ਦੇ ਉੱਤੇ ਹੋਏ ਨੇ ਡੀਸੀ ਦਫਤਰਾਂ ਦੇ ਬਾਹਰ ਇਸ ਵਕਤ ਧਰਨਾ ਪ੍ਰਦਰਸ਼ਨ ਜਿਹੜਾ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਵਾ ਤਾਂ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ ਤਾਂ ਇਹ ਤੁਸੀਂ ਤਸਵੀਰਾਂ ਦੇ ਸਕਦੇ ਹੋ ਨਾਰੇਬਾਜ਼ੀ ਕੀਤੀ ਜਾ ਰਹੀ ਆ ਭਾਰਤ ਸਰਕਾਰ ਦੇ ਖਿਲਾਫ ਇਦਾਰੇ ਬਾਜੀ ਕਰ ਰਹੇ ਨੇ ਔਰ ਉਹਨਾਂ ਦੀਆਂ ਮੰਗਾਂ ਜੋ ਹਨ ਉਹ ਆਪਣੀਆਂ ਮੰਗਾਂ ਰੱਖੀਆਂ ਹੋਈਆਂ ਨੇ ਕਿ ਉਹਨਾਂ ਦੀ ਅਗਰ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਦਿੱਲੀ ਦੇ ਵਿੱਚ ਜਾ ਕੇ ਇੱਕ ਵਾਰ ਫਿਰ ਵੱਡਾ ਪ੍ਰਦਰਸ਼ਨ ਕਰਨਗੇ ਦਿੱਲੀ ਦੀ ਸੜਕਾਂ ਤੇ ਬੈਠਣਗੇ ਇੱਕ ਵਾਰ ਫਿਰ ਜੋ ਕਿਸਾਨ ਅੰਦੋਲਨ ਚੱਲਿਆ ਸੀ ਉਸੇ ਅੰਦੋਲਨ ਨੂੰ ਇੱਕ ਵਾਰ ਨਵਾਂ ਰੂਪ ਰੇਖਾ ਜਿਹੜੀ ਆ ਫੇਰ ਦਿੱਤੀ ਜਾਵੇਗੀ ਕਿਸਾਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਅੱਜ ਤੋਂ ਇਸ ਦੀ ਸ਼ੁਰੂਆਤ ਜਿਹੜੀ ਆ ਕਰ ਦਿੱਤੀ ਗਈ ਆ ਅਗਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਤਾਂ ਇਹ ਅੰਦੋਲਨ ਜਿਹੜਾ ਵਾ ਇੱਕ ਵਾਰ ਫਿਰ ਵੱਡਾ ਅੰਦੋਲਨ ਬਣੇਗਾ ਕੈਮਰਾਮੈਨ ਵਿਕਾਸ ਦੇਨਾ ਨਰਿੰਦਰ ਕੁਮਾਰ ਜਗਮਨ ਟੀਵੀ ਲੁਧਿਆਣਾ